ਦੇਸ਼ ਵਿਦੇਸ਼ ਵਿੱਚ ਬੈਠ ਕੇ DD PUNJABI ਦੇਖ ਰਹੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, 4 ਜੂਨ ਦਾ ਦਿਨ, 23 ਲੱਖ ਵਿਦਿਆਰਥੀ, ਇੱਕ ਪ੍ਰੀਖਿਆ ਤੇ ਲੱਖਾਂ ਹੀ ਸਵਾਲ ਜਿਹੜੇ ਪੈਦਾ ਹੋ ਗਏ ਔਰ ਸਾਡੇ ਮਨਾਂ ਦੇ ਵਿੱਚ ਵੀ ਬਹੁਤ ਕੁਝ ਛੱਡ ਗਏ ਆ। ਉਹਨਾਂ ਸਵਾਲਾਂ ਦੀ ਚਿੰਤਾ ਕਰਨ ਵਾਸਤੇ ਅੱਜ ਅਸੀਂ DD PUNJABI ਦੇ ਵਿਹੜੇ 'ਚ ਬੈਠੇ ਹਾਂ ਔਰ ਚਿੰਤਾ ਕਰਾਂਗੇ ਕਿ ਸਾਡੇ ਵਿਦਿਆਰਥੀਆਂ ਦੇ ਨਾਲ ਜਿਹੜਾ ਖਿਲਵਾੜ ਹੋਇਆ ਹੈ ਔਰ ਉਹਨਾਂ ਦੇ ਮਾਪਿਆਂ ਦੇ ਮਨਾਂ ਦੇ ਉੱਤੇ ਜੋ ਸਟ੍ਰੈਸ ਗਿਆ ਹੈ ਔਰ ਜਿਹੜੀਆਂ ਦੇਸ਼ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਹੋਣ ਵਾਲੀਆਂ ਪ੍ਰੀਖਿਆਵਾਂ ਆ, ਉਹਨਾਂ ਦੇ ਵਿੱਚ ਅਗਰ ਇਸ ਪ੍ਰਕਾਰ ਦੀਆਂ ਧਾਂਦਲੀਆਂ ਹੋਣਗੀਆਂ, ਨੀਟ ਔਰ UGC net ਵਰਗੇ ਐਗਜ਼ਾਮ ਜੇ ਮੁਲਤਵੀ ਹੋਣੇ ਸ਼ੁਰੂ ਹੋ ਜਾਣਗੇ ਜਾਂ ਪੇਪਰ ਲੀਕ ਹੋ ਜਾਣਗੇ, ਤਾਂ ਇਹ ਮਸਲਾ ਬਹੁਤ ਗੰਭੀਰ ਬਣ ਜਾਂਦਾ ਹੈ। ਦੇਸ਼ ਵਾਸਤੇ ਬਹੁਤ ਵੱਡੀ ਸਮੱਸਿਆ ਹੈ। ਸਾਡੇ ਦੇਸ਼ ਦੇ ਜਿਹੜੇ ਵਿਦਿਆਰਥੀ ਹੈ, ਉਹਨਾਂ ਦੇ ਮਨਾਂ ਉੱਤੇ ਇਸ ਗੱਲ ਦਾ ਬਹੁਤ ਜ਼ਿਆਦਾ ਡੂੰਘਾ ਅਸਰ ਹੈ, ਡੂੰਘਾ ਸਦਮਾ ਹੈ। ਸੋ ਅਸੀਂ ਅੱਜ ਚਰਚਾ ਕਰਾਂਗੇ ਇਸ ਮੁੱਦੇ ਦੇ ਉੱਤੇ ਕਿ ਸਰਕਾਰ ਇਸ ਨੂੰ ਕਿਸ ਤਰ੍ਹਾਂ ਲੈ ਰਹੀ ਹੈ ਔਰ ਸਰਕਾਰ ਨੇ ਇਸ ਗੱਲ ਦੇ ਉੱਤੇ ਕਿਵੇਂ ਚਾਨਣਾ ਪਾਇਆ ਹੈ ਔਰ ਕੀ ਕਾਨੂੰਨ ਬਣਾਉਣ ਜਾ ਰਹੀ ਹੈ, ਦਾਖਲਾ ਪ੍ਰੀਖਿਆ ਪ੍ਰਣਾਲੀ ਦੇ ਸੁਧਾਰ, ਕੇਂਦਰ ਸਰਕਾਰ ਦੇ ਉਪਰਾਲੇ। ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮਸਲਾ ਹੁੰਦਾ ਹੈ ਤੇ ਦੇਸ਼ ਦੇ ਸਰਕਾਰਾਂ ਤੇ ਵਿਰੋਧੀ ਸਰਕਾਰਾਂ ਦੇ ਵਿੱਚ ਟੱਕਰ ਹੁੰਦੀ ਹੈ ਤੇ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਫਿਰ ਦੋਸ਼ ਬਦੋਸ਼ ਚੱਲਦੇ ਆ, ਸ਼ੁਰੂ ਹੁੰਦੇ ਆ। ਤੇ ਸਰਕਾਰਾਂ ਨੇ ਇਸ ਵਾਰ ਸਾਡੇ ਵਿਦਿਆਰਥੀਆਂ ਦੀ ਚਿੰਤਾ ਨੂੰ ਦੇਖਦਿਆਂ ਹੋਇਆਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ, ਇੱਕ ਨਵਾਂ ਕਾਨੂੰਨ ਬਣਾਇਆ ਹੈ, ਨਵੀਂ ਕਮੇਟੀ ਬਣਾਈ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਹੈ ਗਲਤੀ, ਬੱਜਰ ਗਲਤੀ ਜਿਹੜੀ ਹੈ ਉਹ ਨਾ ਹੋਵੇ। ਆਪਾਂ ਅੱਜ ਇਸ ਵਿਸ਼ੇ ਤੇ ਚਰਚਾ ਕਰਾਂਗੇ ਔਰ ਚਰਚਾ ਦੇ ਵਿੱਚ ਭਾਗ ਲੈਣ ਵਾਸਤੇ ਮੇਰੇ ਬਿਲਕੁਲ ਨਾਲ ਬੈਠੇ ਨੇ ਪ੍ਰੋਫੈਸਰ ਰਾਜਨ ਸ਼ਰਮਾ ਜੀ, ਜਿਹੜੇ ਕਿ ਪੋਲੀਟੀਕਲ ਸਾਇੰਸ DAV university Jalandhar ਦੇ ਵਿੱਚ ਦੇਖਦੇ ਆ ਜੀ, ਉਹਨਾਂ ਦੇ ਹੈੱਡ ਆਫ the department ਨੇ ਔਰ ਡੂੰਘੀ ਸੂਝ ਹੈ ਇਹਨਾਂ ਮਸਲਿਆਂ ਦੀ। ਸੋ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਦੂਸਰੇ ਸਾਡੇ ਮਹਿਮਾਨ ਨੇ ਜਗਦੀਪ ਸ਼ਰਮਾ ਜੀ, ਜਿਹੜੇ ਕਿ ਐਜ ਏ ਸਾਇੰਸ ਟੀਚਰ ਜਿਨ੍ਹਾਂ ਨੇ ਸੇਵਾ ਨਿਭਾਈ ਹੈ ਔਰ ਇਸ ਵੇਲੇ ਰਿਟਾਇਰ ਹੋ ਚੁੱਕੇ ਹੈ, ਬੱਚਿਆਂ ਦੇ ਨਾਲ, ਐਗਜ਼ਾਮ ਦੇ ਨਾਲ ਵਾਬਸਤਾ ਰਹੇ ਆ। ਉਹਨਾਂ ਦੀ ਸੂਝ ਕੀ ਕਹਿੰਦੀ ਹੈ ਇਸ ਮਾਮਲੇ 'ਚ, ਉਹ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ। ਸ਼ਰਮਾ ਜੀ, ਤੁਹਾਡਾ ਵੀ ਸਵਾਗਤ ਹੈ।
ਧੰਨਵਾਦ।
ਪ੍ਰੋਗਰਾਮ ਨੂੰ ਸ਼ੁਰੂ ਕਰਨ ਵਾਸਤੇ ਦਰਸ਼ਕੋ, ਮੈਂ ਸਭ ਤੋਂ ਪਹਿਲਾ ਸਵਾਲ ਪ੍ਰੋਫੈਸਰ ਰਾਜਨ ਸ਼ਰਮਾ ਜੀ ਨੂੰ ਕਰਦਾ ਹਾਂ ਕਿ NTA, ਇਹ ਜਿਹੜੀ ਨੈਸ਼ਨਲ ਟੈਸਟਿੰਗ ਏਜੰਸੀ ਹੈ, ਸਭ ਤੋਂ ਵੱਡੀ ਦੇਸ਼ ਦੀ ਏਜੰਸੀ ਹੈ ਜਿਹੜੀ ਕੇਂਦਰ ਸਰਕਾਰ ਦੇ ਅਧੀਨ ਚੱਲਦੀ ਹੈ, ਆਟੋਨੋਮਸ ਬਾਡੀ ਹੈ ਬੇਸ਼ੱਕ, ਉਹ ਕੀ ਸਮਝਦੇ ਤੁਸੀਂ ਕਿ ਇਸ ਲੈਵਲ ਦਾ ਜਿਹੜਾ ਟੈਸਟ ਹੈ, ਪ੍ਰੀਖਿਆ ਹੈ, ਉਸ ਦਾ ਲੀਕ ਹੋ ਜਾਣਾ ਪੇਪਰ ਦਾ, ਇਹ ਇੱਕ ਬਹੁਤ ਵੱਡਾ ਫੇਲਿਅਰ ਨਹੀਂ ਹੈ?
ਜੀ ਦੇਖੋ, ਪਹਿਲੇ NTA ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਥੋੜ੍ਹੀ ਜਿਹਾ ਇਹਦਾ ਪਿਛੋਕੜ ਦੱਸਣਾ ਚਾਹਾਂਗਾ ਕਿ NTA ਜਿਹੜੀ ਹੈ, ਜਿਹੜੀ ਕਿ 2017 ਵਿੱਚ ਇਹਦਾ ਗਠਨ ਕੀਤਾ ਗਿਆ, ਇਸ ਤੋਂ ਪਹਿਲੇ ਕੀ ਸੀ ਕਿ ਮੈਡੀਕਲ ਦੇ ਡਾਕਟਰ ਬਣਨ ਵਾਲੇ ਜਿਹੜੇ ਸਟੂਡੈਂਟ ਸੀ, ਉਹਨਾਂ ਨੂੰ 6 6 7 7, ਕਿਉਂਕਿ CBSE test ਲੈਂਦੀ ਸੀ, ਬਾਕੀ ਸਟੇਟਸ ਆਪਣਾ ਟੈਸਟ ਵਗੈਰਾ ਲੈਂਦੇ ਸੀ ਤੇ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਸਟ੍ਰੈਸ ਹੁੰਦਾ ਸੀ। ਇੱਕ ਤੇ ਉਹਨਾਂ ਨੂੰ ਬਾਰ-ਬਾਰ ਅਪਲਾਈ ਕਰਨਾ ਖਰਚਾ ਵੀ ਹੈ ਤੇ ਫਿਰ ਉਹਦੇ ਤੇ ਸਟ੍ਰੈਸ ਵੀ ਹੈ, ਬਾਰ-ਬਾਰ ਐਗਜ਼ਾਮ ਵਿੱਚ ਜਾਣਾ।
ਤੋਂ ਬੜੀ ਨੇਕ ਨੀਤੀ ਨਾਲ ਇਹ ਫੈਸਲਾ ਕੀਤਾ ਗਿਆ ਕਿ ਆਲ ਇੰਡੀਆ ਲੈਵਲ ਤੇ ਇੱਕ ਹੀ ਟੈਸਟ ਹੋਏਗਾ, ਜਿਹਦੇ ਨਾਲ, ਕਿਉਂਕਿ ਇਹ ਜਿਹੜਾ ਟੈਸਟ ਹੈ ਜੋ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਗਰੀਬ ਬੱਚੇ ਵਾਸਤੇ ਟੈਸਟ ਹੈ, ਜਿਹਦੇ ਕੋਲ ਪੈਸਾ ਹੈ ਉਹਨੇ ਤੇ ਕਰੋੜਾਂ ਰੁਪਇਆਂ ਦੀ ਸੀਟ ਖਰੀਦ ਲੈਣੀ ਹੈ। ਤੇ ਇਸ ਕਰਕੇ ਜੇ ਆਪਾਂ ਇਹਨੂੰ ਧਿਆਨ ਨਾਲ ਦੇਖੀਏ ਤਾਂ ਇਹ ਬੜੀ ਨੇਕ ਨੀਤੀ ਨਾਲ ਇਹ ਫੈਸਲਾ ਕੀਤਾ ਗਿਆ ਕਿ ਇਹ ਜਿਹੜਾ ਆਲ ਇੰਡੀਆ ਲੈਵਲ ਤੇ ਟੈਸਟ ਹੋਏਗਾ, ਇੱਕੋ ਹੀ ਟੈਸਟ ਹੋਏਗਾ, ਬੱਚੇ ਤੇ ਬਾਰ-ਬਾਰ ਸਟ੍ਰੈਸ ਨਹੀਂ ਆਏਗਾ, ਨਾ ਹੀ ਉਹਦਾ ਖਰਚਾ ਹੋਏਗਾ। ਲੇਕਿਨ ਇਹ ਬੜੀ ਦੁਰਭਾਗੀ ਹੈ ਕਹਿ ਲਓ ਕਿ ਘਟਨਾ ਹੈ ਕਿ ਇਹ ਜਿਹੜਾ ਲੀਕ ਹੋਣਾ ਹੈ, ਚਾਹੇ ਉਹ ਐਡਮਿਸ਼ਨ ਹੋਵੇ, ਚਾਹੇ ਉਹ ਕੋਈ ਭਰਤੀ ਦਾ ਮਸਲਾ ਹੋਵੇ, ਇਹ ਬੜਾ ਮੰਦਭਾਗਾ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਇੱਥੇ ਕਹਿਣਾ ਚਾਹਾਂਗਾ ਕਿ ਨਵੀਂ ਸਰਕਾਰ ਬਣੀ ਹੈ, ਮੋਦੀ ਸਾਹਿਬ ਤੀਸਰੀ ਵਾਰ ਪ੍ਰਧਾਨ ਮੰਤਰੀ ਬਣੇ ਨੇ, ਔਰ ਇਹ ਬੜਾ ਸ਼ੁਭ ਅਵਸਰ ਹੁੰਦਾ ਜਦੋਂ ਰਾਸ਼ਟਰਪਤੀ ਜਿਹੜਾ ਹੈ ਉਹ ਦੋਨਾਂ ਸਦਨਾਂ ਨੂੰ ਐਡਰੈਸ ਕਰਦਾ ਹੈ। ਔਰ ਰਾਸ਼ਟਰਪਤੀ ਜਿਹੜੀ ਸਾਡੇ ਨੇ, ਉਹਨਾਂ ਨੇ, ਮੁਰਮੂ ਜੀ ਨੇ ਐਡਮਿਟ ਕੀਤਾ ਹੈ ਕਿ ਬਈ ਦੇਖੋ, ਇਹ ਨੀਟ ਦੀ ਜਿਹੜੀ ਪ੍ਰੀਖਿਆ ਹੋਈ ਹੈ, ਸਾਡੇ ਜਿਹੜੇ ਨੌਜਵਾਨ ਹੈ ਜਿਨ੍ਹਾਂ ਵਿੱਚ ਆਸ ਉਮੰਗ ਹੁੰਦੀ ਹੈ, ਉਹਨਾਂ ਨੇ ਕੈਰੀਅਰ ਹੈ, ਫਿਊਚਰ ਹੈ ਉਹ ਦੇਸ਼ ਦਾ, ਔਰ ਉਹਨਾਂ ਦੀ ਜਿਹੜੀ ਪ੍ਰੀਖਿਆ ਲੀਕ ਹੋਈ ਹੈ, ਇਹ ਦੇਖੋ ਜਿਹੜਾ ਗਲਤੀ ਨੂੰ ਐਡਮਿਟ ਕਰਨਾ ਇਹ ਬਹੁਤ ਵੱਡੀ ਚੀਜ਼ ਹੈ।
ਚਿੰਤਾ ਦਾ ਵਿਸ਼ਾ ਹੈ। ਇਹ ਬਹੁਤ ਵੱਡੀ ਗੱਲ ਆ। ਮੈਂ ਫਿਰ ਡਿਟੇਲ ਲੈਣਾ ਤੁਹਾਡੇ ਕੋਲੋਂ। ਮੈਂ ਜਗਦੀਪ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਵਿਦਿਆਰਥੀਆਂ ਦੇ ਨਾਲ ਵਾਬਸਤਾ ਰਹੇ ਆ, ਸ਼ੁਰੂ ਤੋਂ ਐਗਜ਼ਾਮ ਦੇ ਨਾਲ, ਪ੍ਰੀਖਿਆ ਦੇ ਨਾਲ ਤੁਹਾਡਾ ਗੂੜਾ ਸੰਬੰਧ ਰਿਹਾ। ਜਾਣਨਾ ਇਹ ਚਾਹੁੰਦਾ ਹੈ ਕਿ ਜਿਹੜੇ ਵਿਦਿਆਰਥੀ ਹੈ, ਵਿਦਿਆਰਥੀ ਦੇ ਮਨ ਦੇ ਉੱਤੇ ਕਿਸ ਤਰ੍ਹਾਂ ਦਾ ਪ੍ਰਭਾਵ ਪੈਂਦਾ, ਕਿਉਂਕਿ ਉਹਨੇ ਦਿਨ ਰਾਤ ਝੱਗ ਕੀਤੀ ਹੁੰਦੀ ਹੈ, ਬੜੀ ਮਿਹਨਤ ਕੀਤੀ ਹੁੰਦੀ ਹੈ, ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਤੇ ਉਹਦੀ ਮਾਨਸਿਕਤਾ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਹੁੰਦਾ ਹੈ?
ਉਹ ਮੈਂ ਜਿੰਨਾ ਕੁ ਵਿਦਿਆਰਥੀਆਂ ਦੇ ਨਾਲ ਵਿਚਰਿਆ, ਮੈਂ ਇਹ ਵੇਖਿਆ ਕਿ ਜਿਹੜੇ ਇਦਾਂ ਦੀਆਂ ਪ੍ਰੀਖਿਆਵਾਂ, ਖਾਸ ਕਰ ਮੈਡੀਕਲ ਐਂਟਰੈਂਸ ਟੈਸਟ ਜਾਂ ਇੰਜੀਨੀਅਰਿੰਗ ਐਂਟਰੈਂਸ ਟੈਸਟ ਜਿਹੜੇ ਹੁੰਦੇ ਆ, ਇਹਨਾਂ ਦੇ ਵਿੱਚ ਵਿਦਿਆਰਥੀ ਜਿਹੜਾ ਹੈ ਉਹ ਕਈ ਕਈ ਸਾਲ ਮਿਹਨਤ ਕਰਦਾ ਆ। ਪਹਿਲੇ ਪਲੱਸ 1 ਪਲੱਸ 2 ਕਰਦਾ ਆ, ਫਿਰ ਐਂਟਰੈਂਸ ਐਗਜ਼ਾਮ ਦਿੰਦਾ ਆ, ਕਈ ਜਗ੍ਹਾ ਤੇ ਕੋਚਿੰਗ ਲੈਂਦਾ ਆ, ਉੱਥੇ ਬਹੁਤ ਸਾਰਾ ਪੈਸਾ ਖਰਚ ਕਰਦਾ ਆ, ਔਰ ਜਦੋਂ ਇਦਾਂ ਦੇ ਐਗਜ਼ਾਮ ਜਿਹੜੇ ਆ ਲੀਕ ਹੋ ਜਾਂਦੇ ਆ ਤਾਂ ਉਹਦੇ ਮਨ ਤੇ ਇੰਨਾ ਭੈੜਾ, ਇੰਨਾ ਬੁਰਾ ਪ੍ਰਭਾਵ ਪੈਂਦਾ ਆ ਕਿ ਉਹ ਮੈਂਟਲੀ ਵੀ ਅਪਸੈਟ ਹੋ ਜਾਂਦੇ ਕਈ ਵਿਦਿਆਰਥੀ। ਔਰ ਮੇਰੇ ਨਾਲ ਮੇਰੇ ਜਿਹੜੇ ਘਰ ਦੇ ਮੈਂਬਰ ਆ, ਮੇਰੇ ਦੋ, ਇੱਕ ਮੇਰਾ ਭਤੀਜਾ ਆ, ਇੱਕ ਮੇਰਾ ਭਾਣਜਾ ਆ, ਉਹਨਾਂ ਨੇ ਆਹ ਨੀਟ ਪੀਜੀ ਦੇ ਐਗਜ਼ਾਮ ਦੇਣੇ ਸੀਗੇ, ਤਾਂ ਉਹ ਆ 23 ਤਰੀਕ ਨੂੰ, 23 ਜੂਨ ਨੂੰ ਸੰਡੇ ਵਾਲੇ ਦਿਨ ਹੋਣਾ ਸੀ, ਔਰ ਸੈਚਰਡੇ ਨੂੰ 22 ਜੂਨ ਨੂੰ ਉਹਨਾਂ ਨੂੰ ਰਾਤ ਨੂੰ ਮੈਸੇਜ ਆ ਗਿਆ ਕਿ ਐਗਜ਼ਾਮ ਹੈਜ਼ ਬੀਨ ਪੋਸਟਪੋਨਡ।
ਟੈਸਟ ਮੁਲਤਵੀ ਹੋ ਗਿਆ।
ਔਰ ਉਹ ਦੋਨੇ ਮੇਰੇ ਭਤੀਜਾ ਵੀ ਔਰ ਭਾਣਜਾ ਵੀ ਡਿਸਟਰਬਡ ਹੈ ਇਸ ਵੇਲੇ, ਔਰ ਮੈਂ ਉਹਨਾਂ ਨੂੰ ਕਾਲ ਕਰ ਰਿਹਾ ਕਿ ਤੁਸੀਂ ਪੁੱਤਰ ਮੇਰੇ ਕੋਲ ਆ ਜਾਓ, ਕੋਈ ਗੱਲ ਨਹੀਂ ਹੈ।
ਅੱਛਾ, ਵਿਦਿਆਰਥੀਆਂ ਦੇ ਨਾਲ ਨਾਲ ਕੀ ਲੱਗਦਾ ਤੁਹਾਨੂੰ, ਜਿਹੜਾ ਪੇਰੈਂਟਸ ਹੈ ਜਾਂ ਪਰਿਵਾਰ ਹੈ, ਉਹ ਵੀ ਪੂਰੇ ਸਟ੍ਰੈਸ ਵਿੱਚ ਹੋਣਗੇ?
ਹਾਂ, ਉਹਨਾਂ ਦੇ ਬਿਲਕੁਲ ਜੀ ਬਿਲਕੁਲ, ਪੇਰੈਂਟਸ ਜਿਹੜੇ ਆ ਉਹ ਵੀ ਸਟ੍ਰੈਸ 'ਚ ਰਹਿੰਦੇ, ਕਿਉਂਕਿ ਬੱਚਾ ਜਿਹੜਾ ਦਿਨ ਰਾਤ ਮਿਹਨਤ ਕਰਦਾ ਆ, ਉਹਨਾਂ ਦੇ ਲਈ ਖਾਣਾ ਪੀਣ ਦਾ ਇੰਤਜ਼ਾਮ, ਜਿਹੜੀਆਂ ਖਾਸ ਕਰ ਮਾਵਾਂ ਫਾਦਰਸ ਜਿਹੜੇ ਆ, ਉਹ ਤਾਂ ਚਲੋ ਜੌਬ ਤੇ ਚਲੇ ਜਾਂਦੇ ਆ, ਉਹ ਤਾਂ ਸ਼ਾਮ ਦੇ ਵੇਲੇ ਜਾਂ ਰਾਤ ਨੂੰ ਘਰ ਆਉਂਦੇ ਆ, ਬੱਚੇ ਉਹਨਾਂ ਦੇ ਇੰਨੇ ਕੰਟੈਕਟ ਨਹੀਂ ਹੁੰਦੇ।
ਜੀ। ਜੀ ਹੂੰ
ਜਿਹੜੀਆਂ ਮਦਰਸ ਹੈਗੀਆਂ, ਉਹ ਜ਼ਿਆਦਾ ਡਿਸਟਰਬ ਹੋ ਜਾਂਦੀਆਂ, ਉਹ ਫਿਰ ਆਪਣੇ ਬੱਚਿਆਂ ਦੇ ਬਾਪ ਦੇ ਨਾਲ ਗੱਲਬਾਤ ਕਰਦੇ ਨੇ।
ਹਾਂ। ਸੋ ਇਹ ਬੜਾ ਗੰਭੀਰ ਗੰਭੀਰ ਮਸਲਾ ਹੈ।
ਹਾਂਜੀ, ਬਹੁਤ।
ਆਪਾਂ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ। ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਨੂੰ ਅੱਗੇ ਵਧਾਈਏ, ਅਸੀਂ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਜੀ ਨੇ ਇਸ ਵਿਸ਼ੇ ਦੇ ਉੱਤੇ ਬਹੁਤ ਚਰਚਾ ਕੀਤੀ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਉਹਨਾਂ ਦੇ ਕੀ ਵਿਚਾਰ ਹੈ, ਉਹਨਾਂ ਦੀ ਇੱਕ ਬਾਈਟ ਦੇਖਦੇ ਹਾਂ ਪ੍ਰੋਗਰਾਮ ਨੂੰ ਅੱਗੇ ਵਧਾਉਣ ਤੋਂ ਪਹਿਲਾਂ।
महोदया जी ने अपने प्रारंभिक भाषण में परीक्षा के ऊपर खुद ही एड्रेस किया। ये सरकार की इंटेंशन को प्रतीत करती है कि हम कोई भी विषय को सामना करने के लिए प्रस्तुत है, जो तथ्य हम समाज में रखना चाहते हैं।
ਆਵਾਜ਼ ਨਹੀਂ ਸੁਣਦੇ।
अगर आज प्रतिपक्ष धन्यवाद प्रस्ताव पे चर्चा करते हुए, जिसको दोनों सदनों के अध्यक्ष ने उनको यही परंपरा की याद दिलाई कि राष्ट्रपति अभिभाषण के उपरांत जो धन्यवाद प्रस्ताव होती है, उस समय में कोई एडजर्नमेंट मोशन वगैरह, स्थगन आदेश वगैरह का कोई उसका परंपरा इस हाउस में नहीं है।
ਚਲੋ।
जब राष्ट्रपति जी ने खुद परीक्षा को उल्लेख किया है, आप उसको धन्यवाद प्रस्ताव में बोलते हुए आप आपकी मत रखो, आपको जो कहना है, जो आलोचना करना है, जो सुझाव देना है रखो। हम तो प्रारंभिक दिनों से कहते हैं कि हमारी दायित्व, सरकार की दायित्व देश की नौजवानों के प्रति है, देश के विद्यार्थियों के प्रति है। हम सारा विषय स्पष्टता के साथ आप लोगों के माध्यम से देश के सामने रखे हैं।
ਸੋ ਅਸੀਂ ਸੁਣ ਰਹੇ ਸੀ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਜੀ ਨੂੰ, ਜਿਹੜੇ ਕਿ ਦੱਸ ਰਹੇ ਸੀ ਕਿ ਕਿਸ ਪ੍ਰਕਾਰ ਆਪਣੇ ਭਾਸ਼ਣ ਦੇ ਵਿੱਚ ਰਾਸ਼ਟਰਪਤੀ ਜੀ ਨੇ ਵੀ ਇਸ ਗੱਲ ਨੂੰ ਆਪਣੇ ਧਿਆਨ ਵਿੱਚ ਰੱਖਿਆ, ਆਪਣੇ ਭਾਸ਼ਣ ਦਾ ਵਿਸ਼ਾ ਬਣਾਇਆ ਹੈ ਔਰ ਸਰਕਾਰ ਇਸ ਨੂੰ ਕਿੰਨੀ ਚਿੰਤਾ ਦੇ ਨਾਲ ਲੈ ਰਹੀ ਹੈ, ਇਹ ਅਸੀਂ ਉਹਨਾਂ ਦੇ ਵਿਚਾਰਾਂ ਲਈ ਸੁਣਿਆ। ਤੁਸੀਂ ਕੀ ਕਹਿਣਾ ਧਰਮਿੰਦਰ ਪ੍ਰਧਾਨ ਜੀ ਦੇ ਬਿਆਨ ਬਾਰੇ?
ਦੇਖੋ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਕਿ ਰਾਸ਼ਟਰਪਤੀ ਦੇ ਭਾਸ਼ਣ ਵਿੱਚ ਇਸ ਚੀਜ਼ ਦਾ ਜ਼ਿਕਰ ਹੋਣਾ ਔਰ ਐਡਮਿਟ ਕਰਨਾ ਉਹਨਾਂ ਦਾ ਕਿ ਕੜੀ ਕਾਰਵਾਈ ਕੀਤੀ ਜਾਏਗੀ, ਇਹ ਬੜਾ ਮਹੱਤਵਪੂਰਨ ਹੈ।
ਜੀ। ਹੂੰ
ਨਹੀਂ ਤੇ ਇਹੋ ਜਿਹਾ ਮਸਲਾ ਜਿਹੜਾ ਹੈ, ਰਾਸ਼ਟਰ ਨਵੀਂ ਜਿਹੜੀ ਸਰਕਾਰ ਬਣੀ ਹੈ ਉਹਦੇ ਵਿੱਚ ਪਹਿਲਾ ਦਿਨ ਹੈ, ਸਰਕਾਰ ਆਪਣਾ ਏਜੰਡਾ ਫਿਕਸ ਕਰਦੀ ਹੈ ਆਉਣ ਵਾਲੇ 5 ਸਾਲਾਂ 'ਚ ਕੀ ਕਰਨਾ ਹੈ।
ਹੂੰ ਬਿਲਕੁਲ। ਹੂੰ
ਔਰ ਇਹ ਜਿਹੜੀ ਐਡਮਿਸ਼ਨ ਹੈ ਰਾਸ਼ਟਰਪਤੀ ਮੁਰਮੂ ਵੱਲੋਂ, ਇਹ ਬੜੀ ਵੱਡੀ ਇੱਕ, ਮੈਂ ਸਮਝਦਾ ਕਿ ਸਰਕਾਰ ਨੇ ਆਪਣੀ ਗਲਤੀ ਨੂੰ ਮਹਿਸੂਸ ਕੀਤਾ ਹੈ, ਖਾਲੀ ਮਹਿਸੂਸ ਨਹੀਂ ਕੀਤਾ, ਉਹਦੇ ਬਾਰੇ ਐਕਟ ਵੀ ਬਣਾਇਆ ਔਰ ਲੋਕਾਂ ਦੇ ਸੁਝਾਅ ਵਾਸਤੇ ਉਹਨਾਂ ਨੇ ਜਿਹੜੀ ਇੱਕ ਵੈਬਸਾਈਟ ਵੀ ਦਿੱਤੀ ਹੈ ਜਿੱਥੇ ਲੋਕੀ ਆਪਣਾ ਸੁਝਾਅ ਦੇ ਸਕਦੇ ਹੈ।
ਜੀ। ਹੂੰ ਹੂੰ ਆਪਾਂ ਗੱਲ ਕਰਾਂਗੇ ਇਹਦੇ ਬਾਰੇ ਡਿਟੇਲ 'ਚ, ਕੀ ਕਮੇਟੀ ਬਣੀ ਹੈ, ਕਿਹੜਾ ਕਾਨੂੰਨ ਬਣਾਇਆ। ਮੈਂ ਸ਼ਰਮਾ ਜੀ ਤੁਹਾਨੂੰ ਇੱਕ ਮਿੰਟ ਲਈ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਵਿਰੋਧੀ ਧਿਰਾਂ ਦਾ ਕੰਮ ਹੁੰਦਾ ਹੈ ਕਿ ਵਿਰੋਧ ਕਰਨਾ, ਠੀਕ ਹੈ, ਲੋਕਤੰਤਰ ਦੇ ਵਿੱਚ ਪੋਜ਼ਿਟਿਵ ਅਸੀਂ ਇਸੇ ਗੱਲ ਨੂੰ ਮੰਨਦੇ ਹਾਂ ਕਿ ਹਰ ਵਿਸ਼ੇ ਨੂੰ ਬਹਿਸ ਦਾ ਵਿਸ਼ਾ ਬਣਾਇਆ ਜਾਵੇ, ਤੇ ਵਿਰੋਧੀ ਧਿਰਾਂ ਨੇ ਇਸ ਗੱਲ ਦਾ ਬਹੁਤ ਸੰਸਦ ਦੇ ਵਿੱਚ ਆਵਾਜ਼ ਉਠਾਈ ਹੈ। ਤੁਸੀਂ ਕੀ ਸਮਝਦੇ ਆ ਕਿ ਵੱਖ-ਵੱਖ ਸਰਕਾਰਾਂ ਦੇ ਸਮਿਆਂ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਪੇਪਰ ਲੀਕ ਹੋਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਕੀ ਸੋਚਦੇ ਹੋ ਕਿ ਸਿੱਧਾ ਇਸ ਗੱਲ ਦਾ ਸਿਰਫ ਵਿਰੋਧ ਕੀਤਾ ਜਾਣਾ ਚਾਹੀਦਾ ਜਾਂ ਸਾਰਿਆਂ ਨੂੰ, ਵਿਰੋਧੀ ਧਿਰਾਂ ਜਾਂ ਸਰਕਾਰ ਨੂੰ ਰਲ ਕੇ ਸਾਂਝਾ ਕੋਈ ਉੱਦਮ ਉਪਰਾਲਾ ਕਰਕੇ ਇਹਨੂੰ ਹੱਲ ਕਰਨਾ ਚਾਹੀਦਾ ਇਸ ਤਰ੍ਹਾਂ ਦੇ ਗੰਭੀਰ ਮਸਲਿਆਂ ਨੂੰ?
ਮੈਂ ਤਾਂ ਇਹ ਸੋਚਦਾ ਜੀ ਕਿ ਜਿੰਨੇ ਵੀ ਵਿਰੋਧੀ ਧਿਰ ਆ, ਖਾਸ ਕਰਕੇ ਸਾਡੇ ਦੇਸ਼ ਦੇ ਜਿਹੜੇ ਬੱਚੇ ਆ, ਉਹ ਸਾਡੇ ਦੇਸ਼ ਦਾ ਭਵਿੱਖ ਆ ਔਰ ਉਹਨਾਂ ਦੇ ਭਵਿੱਖ ਨੂੰ ਦੇਖਦਿਆਂ ਹੋਇਆਂ ਵਿਰੋਧੀ ਧਿਰਾਂ ਨੂੰ ਸਰਕਾਰ ਨੂੰ ਅਗਰ ਵਿਰੋਧ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸੁਝਾਅ ਦੇਣੇ ਚਾਹੀਦੇ ਆ ਕਿ ਇਹਦੇ ਵਿੱਚ ਅਸੀਂ ਆਹ ਆਹ ਚੀਜ਼ਾਂ ਸੁਧਾਰ ਕਰ ਸਕਦੇ ਹਾਂ, ਬਜਾਏ ਬਾਈਕਾਟ ਕਰਨ ਦੇ ਜਾਂ ਕਿਸੇ ਚੀਜ਼ ਦੇ ਵਿਰੋਧ 'ਚ ਬੋਲਣ ਦੇ। ਉਹਨਾਂ ਨੂੰ ਸੁਝਾਅ ਦੇਣੇ ਚਾਹੀਦੇ ਆ ਵੀ ਅਸੀਂ ਆਹ ਸੋਚਣਾ ਚਾਹੁੰਦੇ ਹਾਂ, ਸਰਕਾਰ ਆਹ ਸੋਚਦੀ ਆ, ਇਹਦੇ 'ਚ ਆਹ ਗਲਤੀ ਹੈ, ਇਹ ਠੀਕ ਕਰ ਦੇਣੀ ਚਾਹੀਦੀ ਹੈ, ਸੁਧਾਰ ਕਰਨਾ ਚਾਹੀਦਾ। ਉਹਦੇ ਨਾਲ ਨਾ ਸਿਰਫ ਸਾਡੇ ਦੇਸ਼ ਦੇ ਆਉਣ ਵਾਲੇ ਭਵਿੱਖ ਵਾਲੇ ਵਿਦਿਆਰਥੀਆਂ ਦਾ ਜੀਵਨ ਪੱਧਰ ਸਹੀ ਹੋਏਗਾ, ਬਲਕਿ ਖਾਸ ਕਰਕੇ ਮੈਡੀਕਲ ਫੀਲਡ ਦੇ ਵਿੱਚ ਜਿੰਨੇ ਵੀ ਸਾਡੇ ਦੇਸ਼ ਦੀ ਜਨਤਾ ਆ, ਉਹਨਾਂ ਦੀ ਸਿਹਤ ਦੇ ਵਿੱਚ ਵੀ ਸੁਧਾਰ ਹੋਏਗਾ। ਜੇ ਅਸੀਂ ਇਹਦਾ ਸਿਰਫ ਵਿਰੋਧ ਹੀ ਕਰਾਂਗੇ ਵੀ ਆ ਸਰਕਾਰ ਨੇ ਆਹ ਗਲਤ ਕਰਤਾ, ਇਹ ਗਲਤ, ਉਹਨਾਂ ਨੂੰ ਸੁਝਾਅ ਵੀ ਦਿਓ ਸਰਕਾਰ ਨੂੰ, ਜੇ ਗਲਤ ਕਰਤਾ ਤੇ ਉਹਨੂੰ ਕਿਵੇਂ ਸਰਕਾਰ ਸੁਧਾਰ ਸਕਦੀ ਹੈ ਜਾਂ ਆਉਣ ਵਾਲੇ ਭਵਿੱਖ 'ਚ ਇਦਾਂ ਦੀਆਂ ਗਲਤੀਆਂ ਨਾ ਹੋਣ, ਇਹੋ ਜਿਹੇ ਸੁਝਾਅ ਦੇਣੇ ਚਾਹੀਦੇ ਆ, ਸਿਰਫ ਇਕੱਲਾ ਵਿਰੋਧ ਨਹੀਂ ਕਰਨਾ ਚਾਹੀਦਾ।
ਜਿਸ ਵੇਲੇ ਇਹ ਮਸਲਾ ਕੋਰਟ ਦੇ ਵਿੱਚ ਚਲਾ ਜਾਂਦਾ ਹੈ ਤੇ ਲੱਖਾਂ ਦੀ ਗਿਣਤੀ ਦੇ ਵਿਦਿਆਰਥੀਆਂ ਨੇ ਉਸ ਪਟੀਸ਼ਨ ਦੇ ਵਿੱਚ ਹਿੱਸੇਦਾਰੀ ਵੀ ਆਪਣੀ ਦਿਖਾਈ ਹੈ। ਕੋਰਟ ਦੇ ਵਿੱਚ ਸਰਕਾਰੀ ਪੱਖ ਨੇ ਜਾਂ ਐਨਟੀਏ ਦੇ ਪੱਖ ਨੇ ਇਸ ਗੱਲ ਨੂੰ ਐਡਮਿਟ ਵੀ ਕੀਤਾ ਕਿੱਥੇ ਕਿੱਥੇ ਗਲਤੀਆਂ ਹੋਈਆਂ, ਚਾਹੇ ਗ੍ਰੇਸ ਮਾਰਕ ਦੀ ਗੱਲ ਹੈ, ਚਾਹੇ 23 ਲੱਖ ਦੇ ਵਿੱਚੋਂ 67 ਵਿਦਿਆਰਥੀਆਂ ਦਾ 720 ਚੋਂ 720 ਅੰਕ ਲੈ ਜਾਣਾ ਹੈ, ਜਿਹੜਾ ਕਿ ਹੈਰਾਨੀ ਦਾ ਵਿਸ਼ਾ ਹੈ ਕਿ ਪਿਛਲੇ ਸਾਲਾਂ ਦੇ ਵਿੱਚ 2, 3, 1 ਦੀ ਗਿਣਤੀ ਰਹੀ ਹੈ ਔਰ ਇਸ ਵੇਲੇ 67 ਟੌਪਰ ਬਣ ਗਿਆ ਜਿਨ੍ਹਾਂ ਨੂੰ ਏਮਜ਼ ਦੇ ਵਿੱਚ ਵੀ ਜਗ੍ਹਾ ਨਹੀਂ ਮਿਲ ਰਹੀ। ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ, ਇੱਥੇ ਕਹਿਣਾ ਬੜਾ ਜ਼ਰੂਰੀ ਹੈ ਕਿ ਨੌਜਵਾਨ ਸਾਡੇ ਦੇਸ਼ ਦਾ ਸਰਮਾਇਆ ਹੈ, ਉਹ ਸਾਡਾ ਭਵਿੱਖ ਨੇ ਔਰ ਖੂਨ ਗਰਮ ਹੁੰਦਾ ਹੈ। ਉਹਨਾਂ ਨੇ ਪ੍ਰੋਟੈਸਟ ਵੀ ਕੀਤਾ, ਪੂਰੇ ਦੇਸ਼ ਵਿੱਚ ਪ੍ਰੋਟੈਸਟ ਹੋਇਆ ਹੈ। ਲੇਕਿਨ ਜਿਹੜੀ ਮਹੱਤਵਪੂਰਨ ਚੀਜ਼ ਹੈ ਕਿ ਜਦੋਂ ਸਾਡੇ ਕੋਲ ਸ਼ਾਂਤੀਪੂਰਵਕ ਤਰੀਕੇ ਰਾਹੀਂ ਰਾਹ ਲੱਭ ਸਕਦਾ ਹੈ ਕਿ ਬਹੁਤ ਸਾਰੇ ਬੱਚਿਆਂ ਨੇ ਪਟੀਸ਼ਨ ਜਿਹੜੀਆਂ ਸੁਪਰੀਮ ਕੋਰਟ 'ਚ ਕੀਤੀਆਂ, ਸਰਵਉੱਚ ਅਦਾਲਤ ਹੈ, ਔਰ ਉਹਨਾਂ ਨੇ ਸਰਕਾਰ ਨੂੰ ਵੀ ਬੁਲਾਇਆ, ਜਵਾਬ ਮੰਗਿਆ, ਐਨਟੀਏ ਤੋਂ ਮੰਗਿਆ ਕਿ ਵੀ ਤੁਸੀਂ ਆਪਣਾ ਪੱਖ ਜਿਹੜਾ ਪੇਸ਼ ਕਰੋ। ਔਰ ਉਹਦੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿੰਨਾ ਬੱਚਿਆਂ ਨੂੰ 1500 ਦੇ ਕਰੀਬ ਜਿਹੜੇ ਸੀ ਜਿਨ੍ਹਾਂ ਨੂੰ ਗ੍ਰੇਸ ਮਾਰਕ, ਕਿਉਂਕਿ ਗ੍ਰੇਸ ਮਾਰਕ ਦਾ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਔਰ ਉਹਦਾ ਬੇਸਿਸ ਕੀ ਹੋਏਗਾ? ਵੈਸੇ ਵੀ ਜਿਹੜਾ ਨੰਬਰ ਸਿਸਟਮ ਹੈ, ਕਿਉਂਕਿ 80 ਜਿਹੜੇ ਸਵਾਲ ਹੁੰਦੇ 4 ਨੰਬਰ ਦਾ ਹੈ, ਉਹਦੇ ਵਿੱਚ 217 18 ਨੰਬਰ ਕਿੱਦਾਂ ਆ ਗਏ?
ਆ ਹੀ ਨਹੀਂ ਸਕਦੇ ਜੀ, ਬਿਲਕੁਲ।
ਹਾਂ, ਇਹ ਸਾਰਾ ਜਿਹੜਾ ਟੈਕਨੀਕਲ ਚੀਜ਼ਾਂ ਹੈ, ਸੁਪਰੀਮ ਕੋਰਟ ਤੋਂ ਉੱਪਰ ਕੋਈ ਸੰਸਥਾ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਕਿ ਸਾਰੇ ਲੋਕਾਂ ਦਾ ਸੁਪਰੀਮ ਕੋਰਟ ਤੇ ਵਿਸ਼ਵਾਸ ਹੈ, ਚਾਹੇ ਉਹ ਪੇਰੈਂਟਸ ਹੋਣ, ਚਾਹੇ ਉਹ ਵਿਦਿਆਰਥੀ ਹੋਣ, ਚਾਹੇ ਉਹ ਸਰਕਾਰ ਹੈ, ਚਾਹੇ ਉਹ NTA ਹੈ, ਕਿ ਇੱਥੋਂ ਸਾਨੂੰ ਨਿਆਂ ਮਿਲੇਗਾ।
ਜੀ ਬਿਲਕੁਲ।
ਸੁਪਰੀਮ ਕੋਰਟ ਨੇ ਜੋ ਨਿਰਣਾ ਕੀਤਾ ਹੈ ਕਿ ਬਈ ਇਹ ਜਿਹੜੇ 1500 ਦੇ ਕਰੀਬ ਸੀ ਉਹਨਾਂ ਨੂੰ ਤੇ ਉਹਨਾਂ ਕਿਹਾ ਇਹਨਾਂ ਦਾ ਰੀ ਐਗਜ਼ਾਮੀਨੇਸ਼ਨ ਲਓ, ਵੀ ਇਹਨਾਂ ਨੂੰ ਗ੍ਰੇਸ ਮਾਰਕ ਕਿਸ ਤਰ੍ਹਾਂ ਮਿਲ ਗਏ, ਉਹਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਵੀ ਲੇਟ ਹੋ ਗਏ ਗ੍ਰੇਸ ਮਾਰਕ, ਇਹਦਾ ਕੋਈ ਪ੍ਰੋਵੀਜ਼ਨ ਨਹੀਂ ਹੈ।
ਜੀ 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 ਬਿਲਕੁਲ। ਚਲੋ ਆਪਾਂ ਇਸ ਗੱਲ ਨੂੰ ਅੱਗੇ ਵਧਾਉਂਦੇ ਹਾਂ।
ਜੀ।
ਮੈਂ ਜਗਦੀਪ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਕਿਉਂਕਿ ਐਗਜ਼ਾਮ ਦੇ ਨਾਲ ਤੁਸੀਂ ਤਾਂ 30-40 ਸਾਲ ਨੌਕਰੀ ਕੀਤੀ ਹੈ, ਜਦੋਂ ਐਗਜ਼ਾਮ ਹੁੰਦਾ, ਚਾਹੇ ਉਹ ਇੱਕ ਦਿਨ ਦਾ ਐਗਜ਼ਾਮ ਵੀ ਹੋਵੇ, ਤਾਂ ਉਹਦੇ ਵਿੱਚ ਸਟਾਫ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਵਾਰ ਜਿਹੜਾ ਹਰਿਆਣੇ ਦੇ ਵਿੱਚ ਖਾਸ ਕਰਕੇ ਝੱਜਰ ਜ਼ਿਲ੍ਹੇ ਦੇ ਵਿੱਚ ਦੋ ਸੈਂਟਰਾਂ ਦੇ ਜਿਹੜੀ ਗੜਬੜ ਹੋਈ ਔਰ ਸੁਪਰੀਮ ਕੋਰਟ ਤੱਕ ਪਹੁੰਚੀ ਉਹ ਗੱਲ ਕਿ ਇੱਕ ਹੀ ਸੈਂਟਰ ਦੇ ਵਿੱਚ ਦੋ ਦੋ ਪੇਪਰ ਵੰਡੇ ਗਏ, ਬਾਅਦ ਵਿੱਚ ਹਾਈ ਅਥਾਰਟੀਜ਼ ਨੂੰ ਫੋਨ ਕਰਕੇ ਪੁੱਛਿਆ ਗਿਆ, ਜਦੋਂ ਬੱਚਿਆਂ ਨੇ ਕਿਹਾ ਕਿ ਦੋ ਪੇਪਰ ਨਹੀਂ ਹੁੰਦੇ ਨੀਟ ਦੇ, ਇੱਕ ਪੇਪਰ ਵਾਪਸ ਲਿਆ ਗਿਆ। ਇਸੇ ਆਧਾਰ ਦੇ ਉੱਤੇ ਸੁਪਰੀਮ ਕੋਰਟ ਨੇ ਦੁਬਾਰਾ ਬੱਚਿਆਂ ਨੂੰ ਮੌਕਾ ਦਿੱਤਾ ਕਿ ਸਾਡਾ ਟਾਈਮ ਖਰਾਬ ਹੋ ਗਿਆ। ਕੀ ਸਮਝਦੇ ਹੋ ਤੁਸੀਂ ਕਿ ਟ੍ਰੇਨਿੰਗ ਵਰਗੀ ਚੀਜ਼ ਜਾਂ NTA ਐਡੀ ਵੱਡੀ ਸੰਸਥਾ ਹੈਗੀ ਆ, ਉਹਨਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਨਹੀਂ ਬਣਦਾ ਸੀ?
ਬਿਲਕੁਲ ਧਿਆਨ ਦੇਣਾ ਬਣਦਾ ਜੀ।
ਹੂੰ
ਜਦੋਂ ਵੀ ਕੋਈ ਵੀ ਪ੍ਰੀਖਿਆ ਹੁੰਦੀ ਹੈ, ਚਾਹੇ ਇੱਕ ਹੁਣ ਪ੍ਰੀਖਿਆ ਤੇ ਸਾਰੀਆਂ ਇੱਕ ਦਿਨ ਦੀਆਂ ਹੀ ਹੁੰਦੀਆਂ ਔਰ ਇੱਕ ਦਿਨ 'ਚ ਵੀ ਕੁਝ ਘੰਟਿਆਂ ਦੀ ਹੁੰਦੀ ਹੈ, ਪਰ ਜਿਹੜੇ ਉੱਥੇ ਸਟਾਫ ਲਗਾਇਆ ਜਾਂਦਾ ਉਹਨੂੰ ਪੂਰੀ ਟ੍ਰੇਨਿੰਗ ਦਿੱਤੀ ਜਾਣੀ ਚਾਹੀਦੀ ਹੈ।
ਹੂੰ ਜੀ
ਫਿਰ ਉਹਨਾਂ ਦੇ ਉੱਤੇ ਇੱਕ ਨੁਮਾਇੰਦਾ।
ਬਿਲਕੁਲ, ਤਾਂ ਕਿ ਇਹ ਬਹੁਤ ਨੈਸ਼ਨਲ ਲੈਵਲ ਦਾ ਪੇਪਰ ਹੈ, ਇਹਦੇ 'ਚ ਬੱਚੇ ਦਾ ਟਾਈਮ ਜਿਹੜਾ ਬਿਲਕੁਲ ਵੀ ਜ਼ਾਇਆ ਨਹੀਂ ਜਾਣਾ ਚਾਹੀਦਾ। ਅਸੀਂ ਗੱਲ ਕਰਦੇ ਹਾਂ ਜੀ, ਸਰਕਾਰ ਨੇ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ, ਘਟਨਾ ਹੋਈ ਔਰ ਘਟਨਾ ਦੇ ਹੋਣ ਤੋਂ ਤੁਰੰਤ ਬਾਅਦ ਜਿਹੜਾ ਸਰਕਾਰ ਦਾ ਕਦਮ ਉਠਾਉਣਾ, ਇਹ ਬੜਾ ਸਲਾਹੁਣਯੋਗ ਹੈ, ਪ੍ਰਸ਼ੰਸਾਯੋਗ ਕਦਮ ਹੈ ਕੇਂਦਰ ਸਰਕਾਰ ਦਾ ਕਿ ਜਿਸ ਦੇ ਬਾਰੇ ਧਰਮਿੰਦਰ ਪ੍ਰਧਾਨ ਜੀ ਜਿਹੜੇ ਕੇਂਦਰੀ ਸਿੱਖਿਆ ਮੰਤਰੀ ਹੈ, ਉਹਨਾਂ ਨੇ ਖੁੱਲ੍ਹ ਕੇ ਬੋਲਿਆ ਵੀ ਹੈ ਔਰ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਹੈ ਸੰਸਦ ਦੇ ਵਿੱਚ ਬੈਠ ਕੇ। ਉਸ ਕਮੇਟੀ ਦੀ ਗੱਲ ਆਪਾਂ ਰਾਜਨ ਸ਼ਰਮਾ ਜੀ ਤੋਂ ਪੁੱਛਦੇ ਹਾਂ, ਕਿਹੜੀ ਕਮੇਟੀ ਬਣਾਈ ਹੈ, ਕੀ ਕਰੇਗੀ ਉਹ ਕਮੇਟੀ?
ਇੱਕ ਪਹਿਲੇ ਮੈਂ ਥੋੜ੍ਹੀ ਜਿਹੀ ਗੱਲ NTA ਦੀ ਗੱਲ ਕਰ ਲਵਾਂ ਕਿ ਇਹ ਜਿਹੜੀ ਅਸੀਂ ਏਜੰਸੀ ਬਣਾਈ ਹੈ ਐਗਜ਼ਾਮ ਲੈਣ ਵਾਸਤੇ, ਇਹਦੇ ਵਿੱਚ ਜ਼ਿਆਦਾ ਇਹਦਾ ਜਿਹੜਾ ਢਾਂਚਾ ਹੈ, ਇਹਦੇ ਵਿੱਚ 14-15 ਬੰਦੇ ਆ ਜਿਹੜੇ ਹੈ ਨੇ ਪਰਮਾਨੈਂਟ, ਬਾਕੀ ਸਾਰਾ ਆਊਟਸੋਰਸ ਹੈ।
ਜੀ। ਹੂੰ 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 ਜੀ।
ਜਿੱਦਾਂ ਕਿ ਮੇਰੇ ਸਾਥੀਆਂ ਨੇ ਵੀ ਕਿਹਾ ਕਿ ਉਹ ਸਾਰੇ ਔਨ ਡੈਪੂਟੇਸ਼ਨ ਨੇ ਜਾਂ ਕੰਟਰੈਕਟ ਤੇ ਨੇ।
ਹੂੰ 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 ਜੀ।
ਇਹ ਅਸੀਂ ਕਈ ਵਾਰ ਸੰਸਥਾਵਾਂ ਬਣਾ ਲੈਂਦੇ ਹਾਂ ਬਿਹਤਰੀ ਵਾਸਤੇ, ਕਿਉਂਕਿ ਅਮਰੀਕਾ ਵਿੱਚ ਵੀ ਇਸ ਤਰ੍ਹਾਂ ਦੀ ਏਜੰਸੀਜ਼ ਹੈ, ਪਰ ਉੱਥੇ ਵੈਲ ਜੋ ਹੈ ਜੋ ਸਟਾਫ ਹੈ ਔਰ ਉਹਨਾਂ ਦੀ ਅਕਾਊਂਟੇਬਿਲਟੀ ਫਿਕਸ ਹੈ।
ਹੂੰ ਜੀ, ਮੈਨੇਜਡ ਹੈ।
ਜਦੋਂ ਤੁਸੀਂ ਡੈਪੂਟੇਸ਼ਨ ਜਾਂ ਤੁਸੀਂ ਆਊਟਸੋਰਸ ਕਰੋਗੇ, ਤੁਸੀਂ ਫਿਰ ਜ਼ਿੰਮੇਵਾਰੀ ਨਹੀਂ ਫਿਕਸ ਕਰ ਸਕਦੇ।
ਹੂੰ ਜੀ। ਹੂੰ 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 ਅੱਛਾ, ਇਹ ਕਮੇਟੀ 'ਚ ਨਵਾਂ ਕੀ ਹੈ?
ਇੱਕ ਗੱਲ ਤੇ ਇਹ ਹੈ, ਇਸ ਕਮੇਟੀ ਵਿੱਚ ਦੇਖੋ ਗਵਰਨਮੈਂਟ ਨੇ ਜਦੋਂ ਐਡਮਿਟ ਕਰ ਲਿਆ ਤੇ ਉਹਨਾਂ ਨੇ ਜਿਹੜੇ ਇਸਰੋ ਦੇ ਚੇਅਰਮੈਨ ਨੇ ਕੇ ਕ੍ਰਿਸ਼ਨ, ਉਹਨਾਂ ਰਾਧਾ ਕ੍ਰਿਸ਼ਨ ਦੀ ਅਧਿਅਕਸ਼ਤਾ ਦੇ ਵਿੱਚ ਕੁਝ ਮੈਂਬਰ ਨੇ ਔਰ ਉਹਨਾਂ ਨੇ ਜਿਹੜਾ ਲੋਕਾਂ ਦਾ ਸੁਝਾਅ, ਜਿੰਨੇ ਵੀ ਸਟੇਕ ਹੋਲਡਰ ਹੈ, ਚਾਹੇ ਪੇਰੈਂਟਸ ਹੈ, ਚਾਹੇ ਟੀਚਰ ਹੈ, ਚਾਹੇ ਜੋ ਵੀ ਹੈ, ਮਤਲਬ ਉਹਨਾਂ ਤੋਂ ਸੁਝਾਅ ਮੰਗੇ ਹੈ ਔਰ ਉਹਦਾ ਜਿਹੜਾ ਢਾਂਚਾ ਹੈ ਵੀ ਉਹਦਾ ਕੰਮ ਕੀ ਹੋਏਗਾ।
ਜੀ, ਸ਼੍ਰੀ ਰਾਧਾ ਕ੍ਰਿਸ਼ਨ ਜੀ। ਹੂੰ ਹਾਂ ਹਾਂ ਹੂੰ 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 ਜੀ। ਹੂੰ ਹੂੰ
ਸਭ ਤੋਂ ਮਹੱਤਵਪੂਰਨ ਗੱਲ ਜਿਹੜੀ ਡਾਟਾ ਸੁਰੱਖਿਆ ਦੀ ਜਿਹੜੀ ਗੱਲ ਹੈ, ਕੋਈ ਜੋ ਸਾਡੇ ਕੋਲ ਫੈਕਟਸ ਨੇ ਉਹ ਉਹਨੂੰ ਕਿਸ ਤਰ੍ਹਾਂ ਅਸੀਂ ਜਿਹੜਾ ਹੈ ਮੇਨਟੇਨ ਕਰਨਾ ਹੈ।
ਜੀ। ਹੂੰ
ਤੋ ਇਹਦੇ ਵਿੱਚ ਸਾਰੇ ਐਕਮਡੇਸ਼ਨ ਹੈ, ਅਲੱਗ-ਅਲੱਗ ਫੀਲਡ ਦੇ ਜਿਹੜੇ ਐਕਸਪਰਟ ਬੰਦੇ ਨੇ ਤੇ ਲੋਕਾਂ ਦੇ ਸੁਝਾਅ ਵੀ ਆਉਣਗੇ, ਕਿਉਂਕਿ ਇਹ ਬਹੁਤ ਵੱਡਾ ਜਿਹੜਾ ਐਗਜ਼ਾਮੀਨੇਸ਼ਨ ਹੈ, ਕਿਉਂਕਿ ਇੱਕ ਐਗਜ਼ਾਮੀਨੇਸ਼ਨ ਨਹੀਂ ਹੈ, ਨੀਟ ਨਹੀਂ ਹੈ, ਬਹੁਤ ਸਾਰੇ ਐਗਜ਼ਾਮੀਨੇਸ਼ਨ ਹੈ, ਕੋਈ ਭਰਤੀ ਦਾ ਹੈ, ਕੋਈ ਬਹੁਤ ਸਾਰੇ ਐਗਜ਼ਾਮੀਨੇਸ਼ਨ ਹੈ।
ਜੀ। ਹੂੰ
ਇਹ ਨਹੀਂ ਕਿ ਸਰਕਾਰ ਜਿਹੜੀ ਹੈ ਕਿ ਬਈ ਉਹ ਜਿਹੜਾ ਪੈਸਾ ਕਮਾਉਣ ਦੀ ਮਨਸ਼ਾ ਨਹੀਂ ਹੈ, ਇਹ ਨਿਆਂ ਲੋਕਾਂ ਨੂੰ ਦੇਣ ਦੀ ਮਨਸ਼ਾ ਹੈ।
ਕਿੰਨੀ ਦੇਰ, ਕਿੰਨਾ ਸਮਾਂ ਦਿੱਤਾ ਗਿਆ ਕਮੇਟੀ ਨੂੰ, ਉਹਨਾਂ ਨੇ ਆਪਣੀਆਂ
2 ਮਹੀਨੇ ਦੇ ਵਿੱਚ ਉਹਨਾਂ ਨੇ ਕਿਹਾ ਜੀ ਤੁਸੀਂ ਆਪਣੀ ਰਿਪੋਰਟ ਜਿਹੜੀ ਹੈ ਸਾਨੂੰ ਸਬਮਿਟ ਕਰੋ।
ਸੋ ਜਿਹੜੀ 7 ਮੈਂਬਰੀ ਉੱਚ ਪੱਧਰੀ ਕਮੇਟੀ ਬਣਾਈ ਗਈ ਹੈ ਸੰਸਦ ਵੱਲੋਂ, ਉਹਦੇ ਵਿੱਚ 2 ਮਹੀਨੇ ਦਾ ਸਮਾਂ ਹੈ, ਉਹ ਆਪਣੀ ਤਜਵੀਜ਼ ਕਰਨਗੇ, ਸਿਫਾਰਸ਼ਾਂ ਦੇਣਗੇ। ਉਹਦੇ ਆਧਾਰ ਦੇ ਉੱਤੇ ਕਮੇਟੀ ਦੀਆਂ ਜਿਹੜੇ ਉਮੀਦਵਾਰ ਹੋਣਗੇ, ਜਿਨ੍ਹਾਂ ਨੂੰ ਉਹਦੇ 'ਚ ਭਰਤੀ ਕੀਤਾ ਜਾਏਗਾ, ਕੌਣ-ਕੌਣ ਹੋਏਗਾ, ਉਹ ਕਿਸ ਤਰ੍ਹਾਂ ਦੇ ਅਧਿਕਾਰੀ ਰੱਖਣੇ ਆ, ਉਹਨਾਂ ਦੀਆਂ ਕੀ ਰਿਸਪੌਂਸਿਬਿਲਟੀਜ਼ ਹੋਣਗੀਆਂ, ਇਹ ਸਾਰਾ ਕੁਝ ਜਿਹੜਾ ਆ 2 ਮਹੀਨਿਆਂ ਦੇ ਵਿੱਚ ਬਣ ਕੇ ਸਾਹਮਣੇ ਆ ਜਾਏਗਾ ਔਰ ਨਵਾਂ ਕਾਨੂੰਨ ਲਾਗੂ ਕਰ ਦਿੱਤਾ ਜਾਏਗਾ। ਜਦੋਂ ਅਸੀਂ ਗੱਲ ਕਰਦੇ ਹਾਂ ਮਨਸ਼ਾ ਦੀ ਕਿ ਪੇਪਰ ਲੀਕ ਹੋ ਗਿਆ ਜੀ, ਬਹੁਤ ਵੱਡੇ ਪੱਧਰ ਦੇ ਉੱਤੇ ਲੀਕ ਹੋ ਗਿਆ, 23 ਲੱਖ ਵਿਦਿਆਰਥੀ ਸੀ ਜਿਨ੍ਹਾਂ ਵਿੱਚੋਂ ਕਿਹਾ ਜਾਂਦਾ ਹੈ ਕਿ ਲਗਭਗ 1 ਲੱਖ ਵਿਦਿਆਰਥੀਆਂ ਨੂੰ 50 ਲੱਖ ਦੇ ਹਿਸਾਬ ਨਾਲ ਪੇਪਰ ਵਿਕਿਆ ਔਰ ਲਗਭਗ 500 ਕਰੋੜ ਰੁਪਏ ਦਾ ਇਹ ਘਪਲਾ ਹੈ 500 ਕਰੋੜ ਰੁਪਏ ਦਾ ਇਹ ਜਿਹੜਾ ਮਾਮਲਾ ਹੈ, ਕੀ ਸਮਝਦੇ ਆ ਤੁਸੀਂ ਕਿ ਪ੍ਰਾਈਵੇਟ ਸਕੂਲ ਅਗਰ ਕਾਲਜ 'ਚ ਜਾਂਦੇ ਆ ਤਾਂ 2.5 ਕਰੋੜ ਰੁਪਏ ਦੇਣਾ ਪੈਂਦਾ, ਸਰਕਾਰੀ ਕਾਲਜ ਵਿੱਚ ਜਾਂਦੇ ਆ ਤਾਂ ਫੀਸ ਬਹੁਤ ਘੱਟ ਹੈ, ਸ਼ਾਇਦ ਇਹਦੇ ਪਿੱਛੇ ਇਹੀ ਕਾਰਨ ਤਾਂ ਨਹੀਂ?
ਜੀ।
ਤੁਹਾਡੇ ਕੋਲ ਲੈਣਾ ਚਾਹੁੰਦਾ ਵਿਚਾਰ।
ਬਿਲਕੁਲ ਇਹੀ ਕਾਰਨ ਹੈ ਜੀ। ਦੇਖੋ, ਸਰਕਾਰੀ ਕਾਲਜ ਦੇ ਵਿੱਚ ਫੀਸ ਜਿਹੜੀ ਆ ਉਹ ਪ੍ਰਾਈਵੇਟ ਕਾਲਜਸ ਨਾਲੋਂ ਬੜੀ ਘੱਟ ਆ। 5 ਲੱਖ ਦੇ ਵਿੱਚ ਪੇਪਰ ਖਰੀਦ ਕੇ ਸਰਕਾਰੀ ਕਾਲਜ ਦੇ ਵਿੱਚ ਵਧੀਆ ਨੰਬਰ ਲੈ ਕੇ ਸਰਕਾਰੀ ਕਾਲਜ 'ਚ ਐਡਮਿਸ਼ਨ ਲੈ ਲੈਣਾ ਤੇ ਕਰੋੜਾਂ ਰੁਪਈਆ ਬਚਾ ਲੈਣਾ। ਜੇ ਉਹ ਨਹੀਂ ਲੈਂਦੇ, ਪੇਪਰ ਦੀ ਐਦਾਂ ਦੀ ਲੀਕੇਜ ਨਹੀਂ ਹੁੰਦੀ, ਨਹੀਂ ਪੇਪਰ ਖਰੀਦਦੇ, ਤਾਂ ਸਰਕਾਰੀ ਕਾਲਜ ਉਹਨਾਂ ਨੂੰ ਮਿਲਣਾ ਨਹੀਂ। ਜਿਵੇਂ 1500 ਕੁਝ ਬੱਚਿਆਂ ਦਾ ਤੁਸੀਂ ਦੱਸ ਰਹੇ ਹੋ, 1563 ਬੱਚਿਆਂ ਦਾ ਵੀ ਉਹ ਦੁਬਾਰਾ ਐਗਜ਼ਾਮ, ਉਹਨਾਂ ਚੋਂ ਅੱਧੇ ਬੱਚੇ ਅਪੀਅਰ ਹੀ ਨਹੀਂ ਹੋਏ, ਕਿਉਂਕਿ ਉਹਨਾਂ ਨੂੰ ਆਪਣੀ ਐਬਿਲਿਟੀ ਦੇ ਉੱਤੇ ਹੈ ਹੀ ਨਹੀਂ, ਭਰੋਸਾ ਹੀ ਨਹੀਂ ਹੈ ਵੀ ਮੈਂ ਦੁਬਾਰਾ ਇੰਨੇ ਨੰਬਰ ਪ੍ਰਾਪਤ ਕਰੂੰ।
1563 ਸ਼ਾਇਦ,
ਉਹ ਇਸ ਕਰਕੇ ਉਹ ਅਪੀਅਰ ਹੀ ਨਹੀਂ ਹੋਏ। ਉਹ ਕਹਿੰਦੇ ਅਸੀਂ ਪੇਪਰ ਹੀ ਨਹੀਂ ਦੇਣਾ, ਛੱਡੋ ਪਰੇ, ਅਗਲੀ ਵਾਰੀ ਫੇਰ ਦੇਖਾਂਗੇ। ਹਨਾ, ਤੋ ਇਹ ਬੜਾ ਮੰਦਭਾਗਾ ਆ, ਮੇਰੇ ਦੇਸ਼ ਦੇ ਭਵਿੱਖ ਲਈ ਬਹੁਤ ਮਾੜੀ ਗੱਲ ਆ ਇਹ ਜਿਹੜੇ ਇਦਾਂ ਦੇ ਪੇਪਰ ਲੀਕ ਹੋ ਰਹੇ, ਖਾਸ ਕਰਕੇ ਜਿਹੜਾ ਇੱਕ ਮਨੁੱਖ ਆ ਉਹਦੀ ਸਿਹਤ ਨਾਲ ਖਿਲਵਾੜ ਹੋਏਗਾ ਇਹ, ਉਹ ਸਾਰਿਆਂ ਤੋਂ ਮਾੜੀ ਗੱਲ ਆ। ਇਸ ਕਰਕੇ ਸਰਕਾਰਾਂ ਨੂੰ ਇਹਦੇ ਲਈ ਸਖਤ ਕਾਨੂੰਨ ਬਣਾਉਣੇ
ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ, ਪੇਪਰ ਲੀਕ ਕਰਨ ਦੇ ਪਿੱਛੇ ਕੋਈ ਵੱਡਾ ਮਾਫੀਆ ਹੈ ਜਾਂ ਕਿਤੇ ਨਾ ਕਿਤੇ ਕੋਈ ਸ਼ਹਿ ਹੈ ਕਿਸੇ ਇਸ ਤਰ੍ਹਾਂ ਦੀ ਵੱਡੀ ਮੱਛੀ ਦੀ ਜਿਹੜੀ ਅਜੇ ਤੱਕ ਸਾਹਮਣੇ ਨਹੀਂ ਆ ਰਹੀ? 15-14 ਲੋਕ ਫਸੇ ਹੋਏ ਆ ਤਕਰੀਬਨ, ਅਜੇ ਜਾਂਚ ਚੱਲ ਰਹੀ ਹੈ ਸੀਬੀਆਈ ਦੇ ਕੋਲ। ਕੀ ਲੱਗਦਾ?
ਬਹੁਤ ਵੱਡਾ ਮਾਫੀਆ ਹੈ ਜੀ ਇਹ, ਬਹੁਤ ਵੱਡਾ ਮਾਫੀਆ ਆ। ਉਹ ਮਾਫੀਆ ਦੇ ਛੋਟੇ ਛੋਟੇ ਅਜੇ ਤੱਕ ਕਰਿੰਦੇ ਫੜੇ ਗਏ ਹੋਣਗੇ ਜਾਂ ਸੀਬੀਆਈ ਨੇ ਉਹਨਾਂ ਛੋਟੇ ਛੋਟੇ ਕਰਿੰਦਿਆਂ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਵੱਡੇ ਆ ਉਹਨਾਂ ਨੂੰ ਤਾਂ ਹਜੇ ਵੀ ਕੋਈ ਹੱਥ ਨਹੀਂ ਪਾ ਰਿਹਾ।
ਉਹਨਾਂ ਵਿਦਿਆਰਥੀਆਂ ਦੇ ਨਾਲ ਨਾਲ ਉਹਨਾਂ ਦੇ ਮਾਪਿਓ ਨੂੰ ਵੀ ਅਸੀਂ ਜੇ ਦਰਕਨਾਰ ਕਰੀਏ, ਇੱਕ ਸਾਈਡ ਤੇ ਕਰੀਏ, ਤਾਂ ਦੇਸ਼ ਦਾ ਹਰ ਨਾਗਰਿਕ ਇਹ ਚਾਹੁੰਦਾ ਹੈ ਕਿ ਅਗਰ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੱਡੀ ਗਲਤੀ ਹੋ ਰਹੀ ਹੈ ਜਾਂ ਕਿਤੇ ਨਾ ਕਿਤੇ ਵੱਡੀ ਇਸ ਤਰ੍ਹਾਂ ਦੀ ਘਟਨਾ ਹੋ ਰਹੀ ਜਿਹਨਾਂ ਵਿਦਿਆਰਥੀਆਂ ਦਾ ਭਵਿੱਖ ਜਿਹੜਾ ਉਹਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਤੇ ਉਹਦਾ ਇਨਸਾਫ ਹੋਣਾ ਚਾਹੀਦਾ। ਔਰ ਜਿਹੜੇ ਲੋਕ ਇਹਦੇ ਲਈ ਦੋਸ਼ੀ ਹੈ, ਜਿਵੇਂ ਸਾਡੇ ਕੇਂਦਰੀ ਸਿੱਖਿਆ ਮੰਤਰੀ ਨੇ ਕਿਹਾ ਕਿ ਅਸੀਂ ਬਿਲਕੁਲ ਵੀ ਮਾਫ ਨਹੀਂ ਕਰਾਂਗੇ ਔਰ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਇੱਦਾਂ ਦੀ ਉਮੀਦ ਦੇਸ਼ ਦਾ ਹਰ ਨਾਗਰਿਕ ਜਿਹੜਾ ਉਹ ਕਰਦਾ। ਜੇ ਆਪਾਂ ਗੱਲ ਕਰੀਏ ਪਬਲਿਕ ਜਿਹੜਾ ਐਗਜ਼ਾਮੀਨੇਸ਼ਨ ਲਾਅ ਐਕਟ ਨਵਾਂ ਬਣਾਇਆ 2024, ਲੋਕ ਪ੍ਰੀਖਿਆ ਕਾਨੂੰਨ ਜਿਹੜਾ ਸਰਕਾਰ ਲਿਆਉਣ ਜਾ ਰਹੀ ਹੈ, ਜਿਹਦਾ ਆਰਡੀਨੈਂਸ ਪਾਸ ਕਰ ਦਿੱਤਾ ਗਿਆ ਆ, ਉਹਦੀ ਥੋੜੀ ਜੀ ਜਾਣਕਾਰੀ ਦਿਓ।
ਜੀ ਜੀ, ਦੇਖੋ, ਸਰਕਾਰ ਦੀ ਮਨਸ਼ਾ ਬੜੀ ਸਪਸ਼ਟ ਹੈ ਕਿ ਬਈ ਇਹ ਜਿਹੜੇ ਜੋ ਵੀ ਮਾਫੀਆ ਹੈ, ਇੱਕ ਆਰਗੇਨਾਈਜ਼ਡ ਗੈਂਗ ਹੈ ਜਿਹੜਾ ਸਾਰਾ ਇਹ ਕਰ ਰਿਹਾ, ਕਿਉਂਕਿ ਇਹ ਇੱਕ ਰਾਜ ਵਿੱਚ ਤੇ ਹੋਇਆ ਨਹੀਂ ਹੈ।
ਜੀ
ਮਤਲਬ ਜੇ ਬਿਹਾਰ ਲੈ ਲਓ ਜਾਂ ਤੁਸੀਂ ਯੂਪੀ ਲੈ ਲਓ ਜਾਂ ਝਾਰਖੰਡ ਲੈ ਲਓ, ਵੈਸਟ ਬੰਗਾਲ ਲੈ ਲਓ, ਇਹ ਜਿਹੜਾ ਇੱਕ ਪੈਟਰਨ ਹੀ ਹੈ ਕਿ ਪੇਪਰ ਲੀਕ ਦਾ ਇੱਕ ਹੁੰਦਾ ਹੀ ਹੈ, ਠੀਕ ਹੈ। ਜਾਂ ਕਈ ਵਾਰ ਅਸੀਂ ਜਦੋਂ ਕਾਲਜਾਂ ਯੂਨੀਵਰਸਿਟੀਆਂ ਦੇਖਦੇ ਹਾਂ, ਇੰਪਰਸੋਨੇਸ਼ਨ ਹੁੰਦੀ ਹੈ ਵੀ ਕਿਸੇ ਦੀ ਜਗ੍ਹਾ ਕੋਈ ਹੋਰ ਪੇਪਰ ਦੇਣ ਆਉਂਦਾ, ਫਰਾਡ ਜਿਹੜਾ ਹੁੰਦਾ ਹੈ।
ਕੋਈ ਹੋਰ ਪੇਪਰ ਦੇ ਦੇ। ਹੂੰ
ਇਹਦੇ ਨਾਲ ਜਿਹੜੀ ਸਭ ਤੋਂ ਮਹੱਤਵਪੂਰਨ ਚੀਜ਼ ਹੈ ਵੀ ਨੁਕਸਾਨ ਸਾਰਾ ਜਿਹੜਾ ਹੈ ਉਹ ਇੰਟੈਲੀਜੈਂਟ ਔਰ ਗਰੀਬ ਬੱਚੇ ਨੂੰ ਹੁੰਦਾ।
ਹੂੰ
ਔਰ ਇਹ ਜਿਹੜਾ ਐਕਟ ਬਣਾਇਆ ਹੈ, ਉਹਦੇ ਵਿੱਚ ਬੜੀ ਸਟਰੋਂਗ ਕਾਨੂੰਨ ਹੈ ਕਿ ਅਗਰ ਕੋਈ ਬੰਦਾ ਇਸ ਫਰਾਡ ਵਿੱਚ ਇਨਵੋਲਵ ਹੋ ਜਾਂਦਾ ਹੈ ਤੇ ਉਸ ਨੂੰ 1 ਤੋਂ ਲੈ ਕੇ 10 ਸਾਲ ਤੱਕ ਸਜ਼ਾ ਹੋ ਸਕਦੀ ਹੈ ਔਰ 10 ਲੱਖ ਤੋਂ ਲੈ ਕੇ 1 ਕਰੋੜ ਤੱਕ ਜਿਹੜਾ ਜੁਰਮਾਨਾ ਹੋ ਸਕਦਾ ਹੈ ਜੇ ਉਹ ਇਸ ਧੰਦੇ ਵਿੱਚ ਲਿਪਤ ਹੋਇਆ ਜਾਂਦਾ ਹੈ।
ਹੂੰ ਜੀ। ਹੂੰ ਹੂੰ ਹੂੰ
ਸੋ ਇਸ ਕਰਕੇ ਸਜ਼ਾ ਤੇ ਬੜੀ ਸਖਤ ਹੈ। ਬਾਕੀ ਜਿੱਦਾਂ ਮੈਂ ਦੱਸਿਆ ਵੀ ਸੀਬੀਆਈ ਸਾਰੀ ਇਨਵੈਸਟੀਗੇਸ਼ਨ ਕਰ ਰਹੀ ਹੈ, ਸਾਰੇ ਫੈਕਟਸ ਹੋਣਗੇ।
ਹੂੰ ਹੂੰ ਹੂੰ
ਇਹ ਵੀ ਇੱਕ ਜਗ੍ਹਾ ਆਈ ਹੈ ਕਿ ਬਈ ਉੱਥੇ ਸੜਿਆ ਹੋਇਆ ਪੇਪਰ ਮਿਲਿਆ ਬਿਹਾਰ ਦੇ ਵਿੱਚ।
ਪਰ ਰਾਜਨ ਜੀ, ਜਦੋਂ ਆਪਾਂ ਸੋਚਦੇ ਹਾਂ ਕਿ ਸਖਤ ਬੜੀ ਸਜ਼ਾ ਹੈ, ਜਿਹੜਾ ਬੰਦਾ 50 ਲੱਖ ਰੁਪਏ ਦਾ ਪੇਪਰ ਖਰੀਦ ਸਕਦਾ ਆ ਤਾਂ ਉਹਦੇ ਲਈ 1 ਕਰੋੜ ਰੁਪਏ ਦੋ ਪੇਪਰਾਂ ਦੀ ਅਮਾਉਂਟ ਹੈ, ਕਿੱਡੀ ਕੁ ਵੱਡੀ ਅਮਾਉਂਟ ਹੈ। ਕੋਈ ਇਸ ਤੋਂ ਵੀ ਜ਼ਿਆਦਾ ਸਖਤ ਸਜ਼ਾ ਹੋਣੀ ਚਾਹੀਦੀ ਹੈ ਕਿ ਬੰਦਾ ਜੁਰਤ ਹੀ ਨਾ ਕਰੇ। ਕੀ ਲੱਗਦਾ ਤੁਹਾਨੂੰ?
ਨਹੀਂ, ਮੈਂ ਇਹ ਸਮਝਦਾ ਹਾਂ ਕਿ ਸਜ਼ਾ ਬਹੁਤ ਹੈ ਜੇ ਇਹਦਾ ਪ੍ਰੋਪਰ ਲਾਗੂ ਕੀਤਾ ਜਾਏ।
ਹੂੰ ਹੂੰ ਲਾਗੂ ਕੀਤਾ
ਸਾਡੇ ਪ੍ਰੋਬਲਮ ਇਹ ਹੈ ਕਿ ਨਿਆਂਪਾਲਿਕਾ ਹੈ, ਸੰਸਥਾਵਾਂ ਨੇ, ਲੇਕਿਨ ਜਿਹੜੀ ਵੱਡੀ ਮੱਛੀ ਹੈ ਉਹ ਬਚ ਕੇ ਨਿਕਲ ਜਾਂਦੀ ਹੈ।
ਜੀ। ਹੂੰ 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 ਹੂੰ
ਤੇ ਜੇ ਇੱਕ ਦੋ ਵੀ ਕੇਸ ਇਹੋ ਜਿਹੇ ਸੀਰੀਅਸ ਮਿਲ ਜਾਣ ਜਿਹਦੇ ਵਿੱਚ ਲੋਕਾਂ ਦੇ ਸਾਹਮਣੇ ਇਹ ਪਤਾ ਲੱਗ ਜਾਏ ਕਿ ਬਈ ਇਹ ਜਿਹੜਾ ਕੋਈ ਗਲਤੀ ਕਰੇਗਾ ਤੇ ਉਹ ਬਖਸ਼ਿਆ ਨਹੀਂ ਜਾਏਗਾ, ਹਾਂ।
ਮਤਲਬ ਐਗਜ਼ੈਂਪਲਰੀ ਸਜ਼ਾ ਜਿਹੜੀ ਆ ਹੋਣੀ ਚਾਹੀਦੀ। ਜਗਦੀਪ ਜੀ, ਜਦੋਂ ਬੱਚੇ ਹੁਣ ਬੜੇ ਸਟ੍ਰੈਸ ਦੇ ਵਿੱਚ ਹੈ, ਮਾਂ ਪਿਓ ਵੀ ਹੈਗੇ ਨੇ, ਸੁਭਾਵਕ ਹੈ, ਪੇਪਰ ਦੁਬਾਰਾ ਹੋਣਾ ਕਿ ਨਹੀਂ ਹੋਣਾ, ਅਜੇ ਬਹਿਸ ਚੱਲਦੀ ਪਈ ਹੈ, ਸੁਪਰੀਮ ਕੋਰਟ ਨੇ ਕੋਈ ਵਰਡਿਕਟ ਨਹੀਂ ਦਿੱਤਾ ਹੈਗਾ। ਕੀ ਸੋਚਦੇ ਆ ਤੁਸੀਂ, ਵਿਦਿਆਰਥੀਆਂ ਨੂੰ ਕੀ ਕਹਿਣਾ ਚਾਹੋਗੇ ਵੀ ਉਹ ਆਪਣਾ ਹੌਸਲਾ ਬਰਕਰਾਰ ਰੱਖਣ, ਆਪਣੀ ਲੜਾਈ ਜਾਰੀ ਰੱਖਣ, ਕਿਵੇਂ ਇਨਸਾਫ ਲੈਣਗੇ?
ਮੈਂ ਵਿਦਿਆਰਥੀਆਂ ਨੂੰ ਇਹੀ ਸੁਝਾਅ ਦੇਣਾ ਚਾਹੂੰਗਾ ਕਿ ਜਿਹੜੇ ਵਿਦਿਆਰਥੀ ਮਿਹਨਤ ਕਰਦੇ ਆ, ਉਹਨਾਂ ਨੂੰ ਆਪਣੀ ਮਿਹਨਤ 'ਚ ਕੋਈ ਕਸਰ ਨਹੀਂ ਛੱਡਣੀ ਚਾਹੀਦੀ।
ਜੀ। ਹੂੰ
ਮੈਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਚਾਹੁੰਦਾ ਕਿ ਉਹ ਆਪਣੀ ਮਿਹਨਤ ਜਾਰੀ ਰੱਖਣ।
ਹੂੰ
ਕੁਝ ਬੱਚੇ ਨੇ, ਕੁਝ ਪਰਸੈਂਟ ਲੋਕ ਨੇ, ਉਹਨਾਂ ਦੇ ਮਾਪਿਆਂ ਨੂੰ ਮੈਂ ਅਪੀਲ ਕਰਨੀ ਚਾਹੂੰਗਾ ਕਿ ਤੁਸੀਂ ਬਾਕੀ ਜਿਹੜੇ ਗਰੀਬ ਔਰ ਮਿਹਨਤੀ ਬੱਚੇ ਨੇ, ਜਿਹੜੇ ਇੰਨਾ ਪੈਸਾ ਨਹੀਂ ਖਰਚ ਸਕਦੇ, ਉਹਨਾਂ ਦੇ ਭਵਿੱਖ ਬਾਰੇ ਸੋਚੋ।
ਹੂੰ ਜੀ।
ਤੁਹਾਡੇ ਕੋਲ ਤਾਂ ਪੈਸੇ ਹੈਗੇ ਆ, ਤੁਸੀਂ ਆਪਣੇ ਬੱਚੇ ਨੂੰ ਕਿਤੇ ਹੋਰ ਵੀ ਸੈਟਲ ਕਰ ਸਕਦੇ ਹੋ।
ਬਿਲਕੁਲ, ਬਹੁਤ ਵਧੀਆ ਗੱਲ ਤੁਸੀਂ ਕੀਤੀ ਹੈ। ਧਰਮਿੰਦਰ ਪ੍ਰਧਾਨ ਜੀ ਨੇ ਕਿਹਾ ਕਿ ਜਿਹੜੇ ਹੁਣ ਅੱਗੋਂ ਤੋਂ ਐਗਜ਼ਾਮ ਹੋਣਗੇ ਉਹ ਐਰਰ ਫ੍ਰੀ ਹੋਣਗੇ ਜੀ, ਨਿਰਪੱਖ ਹੋਣਗੇ, ਔਰ ਇਹਦੇ ਵਾਸਤੇ ਬੜੀ ਉਹਨਾਂ ਨੇ ਟਰਮੀਨੋਲੋਜੀ ਵਰਤੀ ਹੈ। ਕੀ ਸੋਚਦੇ ਹਾਂ ਤੁਸੀਂ, ਐਰਰ ਫ੍ਰੀ ਐਗਜ਼ਾਮ ਕਰਾਉਣਾ ਜ਼ਰੂਰੀ ਤਾਂ ਬਹੁਤ ਹੈ, ਕੀ ਇਹ ਸੰਭਵ ਹੈ ਜਾਂ ਹੋ ਪਾਏਗਾ? ਕਿੰਨੇ ਕੁ ਪੋਜ਼ਿਟਿਵ ਸੋਚਦੇ ਹੋ?
ਦੇਖੋ, ਇਹ ਚੁਣੌਤੀ ਬਹੁਤ ਵੱਡੀ ਹੈ।
ਹੂੰ
ਖਾਲੀ ਨੀਟ ਨਹੀਂ ਹੈ, ਯੂਜੀ ਨਹੀਂ ਹੈ, ਪੀਜੀ ਨਹੀਂ ਹੈ, ਹੋਰ ਜਿਹੜੇ ਬਹੁਤ ਸਾਰੇ ਐਗਜ਼ਾਮ ਆ, ਜਿਸ ਤਰ੍ਹਾਂ UGC net ਦਾ ਐਗਜ਼ਾਮ ਹੈ ਜਾਂ CISF ਜਿਹੜਾ ਉਹਦਾ ਐਗਜ਼ਾਮ ਹੈ।
ਜੀ। ਹੂੰ ਜੀ।
ਕਿਉਂਕਿ ਦੇਸ਼ ਵੱਡਾ ਹੈ, ਇਸ ਕਰਕੇ ਨੌਕਰੀਆਂ ਦਾ ਵੀ, ਦਾਖਲੇ ਦਾ ਵੀ ਪ੍ਰੋਸੈਸ ਤੇ ਲਗਾਤਾਰ ਚੱਲਦਾ ਰਹਿਣਾ।
ਹੂੰ
ਪਰ ਮੈਂ ਇਸ ਚੀਜ਼ ਨੂੰ ਇੱਕ ਹੋਰ, ਕਿਉਂਕਿ ਨੀਟ ਜ਼ਿਆਦਾ ਇੰਪੋਰਟੈਂਟ ਇਸ ਕਰਕੇ ਮੈਂ ਕਹਿ ਰਿਹਾ, ਜਿਵੇਂ ਕਿ ਮੇਰੇ ਸਾਥੀ ਨੇ ਵੀ ਕਿਹਾ ਕਿ ਬਈ ਇਹ ਆਦਮੀ ਦੇ ਸਿਹਤ ਨਾਲ, ਉਹਦੇ ਜੀਵਨ ਨਾਲ ਹੈ।
ਹੂੰ ਹੂੰ ਬਿਲਕੁਲ।
ਮੈਂ ਇੱਕ ਚੀਜ਼ ਹੋਰ ਦੇਖਦਾ ਕਿ ਭਾਰਤ ਜਿਹੜਾ ਹੈ ਆਉਣ ਵਾਲੇ ਟਾਈਮ ਵਿੱਚ ਵੀ ਇੱਕ ਮੈਡੀਕਲ ਹੱਬ ਬਣਦਾ ਜਾ ਰਿਹਾ।
ਅੱਛਾ।
ਬਾਹਰੋਂ ਲੋਕੀ ਆ ਕੇ ਇੱਥੇ ਟਰੀਟਮੈਂਟ ਕਰਾਉਂਦੇ ਨੇ, ਕਿਉਂਕਿ ਇੱਥੇ ਇੱਕ ਤੇ ਜਿੱਦਾਂ ਸਰਜਰੀ ਵਗੈਰਾ ਹੈ, ਇੱਕ ਸਸਤਾ ਹੈ।
ਹੂੰ
ਬਾਹਰਲੇ ਦੇਸ਼ਾਂ ਵਿੱਚ ਤਾਂ ਸਾਲ ਸਾਲ ਉਹ ਅਪੁਆਇੰਟਮੈਂਟ ਹੀ ਦਿੰਦੇ ਆ।
ਬਿਲਕੁਲ ਬਿਲਕੁਲ, ਬਹੁਤ ਅੱਛੀ।
ਤੋ ਜਦੋਂ ਅਸੀਂ ਕਹਿ ਰਹੇ ਹਾਂ ਕਿ ਇੱਕ ਵਿਕਸਿਤ ਭਾਰਤ ਦਾ ਸੁਪਨਾ ਹੈ, ਤੇ ਉਸ ਵਿਕਸਿਤ ਭਾਰਤ ਦੇ ਸੁਪਨੇ ਵਿੱਚ ਕੀ ਅਸੀਂ ਆਪਣਾ ਟੈਲੈਂਟ ਸਾਰਾ ਬਾਹਰ ਜਾਏਗਾ ਸਾਡਾ?
ਹੂੰ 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 ਹੂੰ
ਕਿਉਂਕਿ ਅਜੇ ਵੀ ਅਮਰੀਕਾ 'ਚ ਤੁਸੀਂ ਦੇਖੋ, ਜਿਹੜੇ ਮੈਡੀਕਲ ਪ੍ਰੋਫੈਸ਼ਨ ਵਿੱਚ ਹੈ ਜਾਂ IT ਵਿੱਚ ਹੈ, ਉੱਥੇ ਇੰਡੀਅਨਸ ਦਾ ਹੀ ਬੋਲਬਾਲਾ ਹੈ।
ਜੀ। ਹੂੰ ਹੂੰ ਹੂੰ
ਤੇ ਜੇ ਇੱਥੇ ਇੱਕ ਸਹੀ ਸਾਡਾ ਡਾਕਟਰ ਬਣੇਗਾ, ਕੀ ਤੁਸੀਂ ਖੁਦ ਚਾਹੋਗੇ ਕਿ ਕੋਈ ਫਰਾਡ ਨਾਲ ਬਣਿਆ ਡਾਕਟਰ ਕੋਲ ਤੁਸੀਂ ਆਪਣਾ ਇਲਾਜ ਕਰਾਉਣਾ ਚਾਹੋਗੇ?
ਤੁਸੀਂ ਬਹੁਤ ਟਿਕਾਣੇ ਤੇ ਗੱਲ ਲਿਆਂਦੀ ਹੈ। ਮੈਂ ਇੱਕ ਦਿਨ ਇੱਕ ਵਿਦਵਾਨ ਨੂੰ ਪੜ੍ਹ ਰਿਹਾ ਸੀ, ਉਹ ਕਹਿੰਦੇ ਸੀ ਸਾਊਥ ਅਫਰੀਕਾ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਲਿਖਿਆ ਕਿ ਅਗਰ ਕਿਸੇ ਦੇਸ਼ ਦਾ ਦਾਰੋਮਦਾਰ ਖਤਮ ਕਰਨਾ ਹੈ ਤਾਂ ਉਹਦੀ ਐਜੂਕੇਸ਼ਨ ਨੂੰ ਖਤਮ ਕਰ ਦਿਓ।
ਹਾਂ ਬਿਲਕੁਲ।
ਸੋ ਇਹ ਚਿੰਤਾ ਕੇਂਦਰ ਸਰਕਾਰ ਨੇ ਕੀਤੀ ਹੋਏਗੀ ਤਾਂ ਹੀ ਨਵਾਂ ਕਾਨੂੰਨ ਹੋਂਦ ਵਿੱਚ ਲਿਆਂਦਾ ਹੈ, ਤਾਂ ਹੀ ਨਵੀਂ ਕਮੇਟੀ ਬਣੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ NTA ਵਰਗੀਆਂ ਸੰਸਥਾਵਾਂ ਨੂੰ ਹੋਰ ਵਧੀਆ ਢੰਗ ਦੇ ਨਾਲ ਕੰਮ ਕਰਨ ਵਾਸਤੇ ਪ੍ਰੇਰਿਤ ਕਰੇਗੀ, ਉਹਨਾਂ ਦੇ ਉੱਤੇ ਬੰਦਸ਼ ਲਗਾਏਗੀ। ਔਰ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਰਿਜ਼ਲਟ ਲੈ ਕੇ ਆਏਗਾ, ਸਾਡੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਨਹੀਂ ਹੋਏਗਾ। ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਪਿਆਰੇ ਦਰਸ਼ਕੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ ਲੈਂਦੇ ਹਾਂ ਇਜਾਜ਼ਤ, ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਨਾਲ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।